ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਨਾਲ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਨਾਮ ਦੱਸ ਦੇ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਸੀ।
ਠੀਕ ਆ। ਤੇ ਅੱਜ ਫਿਰ ਇੱਕ ਮੱਝ ਫੇਰ ਲਿਆਂਤੀ ਆ।
ਹਾਂਜੀ ਹਾਂਜੀ, ਮੱਝ ਵੀਰਾਂ ਦੀ ਡਿਮਾਂਡ ਆ ਮੱਝ ਦੀ, ਤੇ ਫਿਰ ਮੱਝ ਲੈ ਆਈ ਦੀ ਹੈ।
ਅੱਛਾ, ਠੀਕ ਆ।
ਹਾਂਜੀ, ਮਗਰ ਕੱਟੀ ਨੀਲੀ ਦੀ।
ਤੇ ਮਗਰ ਕੱਟੀ, ਤਾਜ਼ਾ ਬੱਚਾ।
ਹਾਂਜੀ, ਤਾਜ਼ਾ ਇਹ ਨਾੜੂ ਤੇ।
ਠੀਕ ਆ।
ਹਾਂਜੀ,
ਇਹ ਆ ਕਿ ਚਲੋ ਪਲੀ ਪਲੋਸੀ ਕੱਟੀ ਆ ਜਿਹੜੀ ਮਗਰ।
ਪਲੀ ਪੋਸੀ ਵੀਰ ਜੀ, ਨਾ ਹੁਣ ਇਹਨੂੰ ਠੰਡ ਦਾ ਡਰ ਨਾ ਗਰਮੀ ਦਾ ਡਰ ਬੱਚੇ ਨੂੰ। ਹੁਣ ਪਲਿਆ ਬੱਚਾ, ਗਾਂ ਵੀ ਕੋ ਕੱਟੀ ਇਹ ਵੀ ਨਾਲ ਰਲ ਜੂਗੀ।
ਠੀਕ ਆ। ਹਾਂਜੀ ਹਾਂਜੀ। ਮਗਰ ਇਹ ਵੀ ਕੱਟੀ ਆ, ਨੀਲੀ ਦੀ ਕੱਟੀ ਆ ਜਿਹੜੀ।
ਹਾਂ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ ਵੀਰ ਜੀ ਮੱਝ ਦੇ ਕੋਲ?
ਦੁੱਧ ਤੇ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ ਦੁੱਧ ਛੇ ਕਿਲੋ ਹੋਊਗਾ ਵੀਰ ਜੀ।
ਠੀਕ ਆ।
ਤੇ ਵੀਰ ਜੀ ਇਹਨੂੰ ਸਾਢੇ ਤਿੰਨ ਮਹੀਨੇ ਸੂਈ ਨੂੰ ਹੋਏ ਆ ਤੇ ਡੇਢ ਮਹੀਨੇ ਦੀ ਬਣੀ ਆ ਵੀਰ ਜੀ।
ਅੱਛਾ ਅੱਛਾ, ਗਾਂ ਬਣੀ ਵੀ ਆ ਡੇਢ ਮਹੀਨੇ ਦੀ, ਚੈੱਕ ਪਾਸ ਨਹੀਂ ਆ।
ਹਾਂਜੀ, ਡੇਢ ਮਹੀਨੇ ਦੀ ਬਣੀ, ਆਪਾਂ ਗਰੰਟੀ ਨਹੀਂ ਦਿੰਦੇ ਗੱਭਣ ਦੀ। ਹਾਂਜੀ, ਚੈੱਕ ਪਾਸ ਨਹੀਂ ਆ। ਚੈੱਕ ਪਾਸ ਹੁਣ ਦੇ ਵੀ ਖਾਲੀਆਂ ਦੇ ਭਾਜ ਦੇਣੀ ਆ ਨਾ।
ਠੀਕ ਆ।
ਜੇ ਤੁਹਾਨੂੰ ਪਤਾ ਚੈੱਕ ਪਾਸ ਕਰਾ ਕੇ ਦਈਏ, ਫਿਰ ਤੁਹਾਨੂੰ ਪਤਾ ਕਾਰੋਬਾਰੀ ਬੰਦੇ ਨੂੰ ਇਹ ਹੁੰਦਾ ਵੀ ਚੱਲ ਆਇਆ ਮਾਲ ਤੇ ਗਾਂਹ ਵਿਕੇ।
ਹਾਂਜੀ
ਹਾਂਜੀ ਤੇ ਹਾਂਜੀ ਹਾਂਜੀ, ਰਕਮ ਦੀ ਅਲਟਾ ਪਲਟੀ ਹੁੰਦੀ ਆ।
ਹਾਂਜੀ ਹਾਂਜੀ, ਆਹ ਰਕਮ ਗਾਂ ਵੀ ਲਗਾਉਣੀ ਹੁੰਦੀ ਹੈ।
ਹਾਂਜੀ, ਤੇ ਤੁਹਾਨੂੰ ਪਤਾ ਜੇ ਫਿਰ ਇਹਨੂੰ ਬੰਨ ਕੇ ਤੇ ਫਿਰ ਚੈੱਕ ਕਰਾ ਕੇ ਵੇਚਾਂਗੇ ਤੇ ਫਰਕ ਤੇ ਉਹ ਥੋੜਾ ਬਹੁਤਾ ਪੰਜ ਸੱਤ ਹਜ਼ਾਰ ਦਸ ਹਜ਼ਾਰ ਦਾ ਪੈ ਜਾਊਗਾ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਹੁਣ ਇਹ ਵੀ ਚਲੋ ਕਿਸੇ ਦੇ ਵੀਰ ਭਰਾ ਦੀ ਕਿਸਮਤ ਨੂੰ ਨਿਕਲ ਆਵੇ ਤੇ ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ
ਤੇ ਤੋਰੋ ਹਾਂ ਇੱਕ ਵਾਰੀ ਨਾ ਫਿਰ। ਥਣ ਤੇ ਦੇਖ ਸਕਦੇ ਚੰਗੇ ਦੂਰ ਦੂਰ ਥਣ ਜਿਹੜੇ ਲੱਗੇ ਚੰਗੇ ਗੈਪ ਤੇ। ਤੇ ਆ ਮਗਰ ਇਹਦੇ ਕੱਟੀ ਆ। ਪੱਕਾ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਵੀਰ ਜੀ, ਇਹਦੇ ਕੋਲ ਪੱਕਾ ਛੇ ਕਿਲੋ ਹੋਊਗਾ, ਕਹਿਣ ਨੂੰ ਭਾਵੇਂ ਸੱਤ ਕਿਲੋ ਆਖੀ ਜਾਈਏ।
ਠੀਕ ਆ। ਤੇ ਮਿਲਦੀ ਕੱਟੀ ਤੇ ਹੀ ਆ।
ਹਾਂਜੀ, ਮਿਲਦੀ ਕੱਟੀ ਦੇ ਵਿੱਚ ਜੀ।
ਠੀਕ ਆ, ਚਲੋ ਲੈ ਜਾ ਫਿਰ।
ਹਾਂਜੀ ਹਾਂਜੀ, ਆਹ ਸਿੰਗ ਵੀਰ ਜੀ ਕੁੰਡਾ ਆ ਤੇ ਉਹਦਾ ਮਾੜਾ ਜਿਹਾ ਉੱਤੋਂ ਖੋਖ ਲੱਥਾ।
ਠੀਕ ਆ।
ਹਾਂਜੀ, ਬਾਕੀ ਹਾਂਜੀ ਹਾਂਜੀ,
ਦੋਵਾਂ ਦੇ ਖੋਖ ਲੱਥੇ ਹੀ ਆ ਥੋੜੇ ਥੋੜੇ ਉਤਰਾ।
ਬਾਕੀ ਪਿੱਠ ਪੂੜੇ ਦੀ ਵੀਰ ਜੀ ਚੰਗੀ ਹੈ ਮਹੀਂ। ਬਾਕੀ ਵੀਰ ਜੀ ਥਣ ਭਾਂਡੇ ਦੀ ਬਹੁਤ ਸਾਫ਼ ਆ।
ਲੈ ਜਾ ਜੀ।
ਬਾਕੀ ਵੀਰ ਜੀ ਕਈ ਮਈਆਂ ਹੁੰਦੀਆਂ ਟਾਈਮ ਤੋਂ ਪਹਿਲਾਂ ਮਿਲਦੀਆਂ ਨਹੀਂ ਆ।
ਹਾਂਜੀ ਹਾਂਜੀ।
ਇਹਨੂੰ ਭਾਵੇਂ ਦੁਪਹਿਰੇ ਚੋਲੋ ਭਾਵੇਂ ਸ਼ਾਮੀ ਚੋਲੋ, ਕੱਟੀ ਛੱਡ ਕੇ ਉਦਾਂ ਵੀ ਮਿਲ ਪੈਂਦੀ ਆ ਜੀ।
ਠੀਕ ਆ।
ਥੱਲੇ ਭਾਵੇਂ ਬਹਿ ਜਾਓ।
ਤੇ ਮੁੱਲ ਇਹਦਾ
ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਵੀਰ ਜੀ ਤੁਹਾਨੂੰ ਪਤਾ ਹੀ ਆ ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਜੇ ਆਪਾਂ ਜਾਇਜ਼ ਹੀ ਕਰ ਦੇਣਾ।
ਹਾਂਜੀ।
ਹਾਂਜੀ, ਮੁੱਲ ਵੀਰ ਜੀ ਕਰਨ ਨੂੰ ਭਾਵੇਂ ਪਚਵੰਜਾ ਹਜ਼ਾਰ ਕਰੀ ਜਾਈਏ, ਪੰਜਾਹ ਹਜ਼ਾਰ ਪੂਰੇ ਦੇ ਦਈਏ।
ਅੱਛਾ, ਪੰਜਾਹ ਹਜ਼ਾਰ ਦੀ।
ਹਾਂਜੀ, ਦੇ ਦਈਏ ਪੰਜਾਹ ਦੀ ਪੂਰੇ ਦੀ, ਵਿੱਚੋਂ ਹਜ਼ਾਰ ਛੱਡ ਦਈਏ, ਉਣੰਜਾ ਦੀ ਦੇ ਦਈਏ ਪੂਰੇ ਦੀ।
ਵਿੱਚੋਂ ਕਰਨਾ ਕੋਈ ਮਾਨਤਾ ਹੋਰ? ਠੀਕ ਆ।
ਹਾਂਜੀ, ਬਾਕੀ ਹੁਣ ਥੋੜਾ ਬਹੁਤਾ ਮਾਨਤਾ ਨਹੀਂ ਹੋਣਾ, ਆਪਾਂ ਗੱਲ ਹੀ ਨਿੱਕੀ ਜੀ ਕਰਤੀ ਆ।
ਚਲੋ ਕੋਈ ਫੋਨ ਲਾਵੇ।
ਹਾਂ, ਫੋਨ ਲਾਵੇ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ, ਥੋੜਾ ਬਹੁਤਾ ਹੀ ਪਰ ਜ਼ਿਆਦਾ ਨਹੀਂ ਵੀਰ ਜੀ।
ਠੀਕ ਹੈ। ਬਾਕੀ ਇਹ ਆ ਕਿ ਚਲੋ ਮਗਰ ਕੱਟੀ ਵੀ ਆ, ਪਲੀ ਪਲੋਸੀ ਕੱਟੀ।
ਹਾਂਜੀ, ਬਾਕੀ ਵੀਰ ਜੀ ਜੇ ਹਿਸਾਬ ਲਾਈਏ ਤੇ ਪੰਜ ਛੇ ਹਜ਼ਾਰ ਦੀ ਮਗਰ ਕੱਟੀ ਆ।
ਹਾਂਜੀ।
ਹਾਂਜੀ, ਤੇ ਵਜਨ ਦੇ ਹਿਸਾਬ ਨਾਲ ਲਾਈਏ ਤੇ ਪੰਤਾਲੀ ਛਿਆਲੀ ਹਜ਼ਾਰ ਦਾ ਤੇ ਵਜਨ ਚ ਮਾਲ ਦਿਆ ਬੰਨ ਤੇ। ਹਾਂਜੀ ਹਾਂਜੀ, ਤੇ ਦੁੱਧ ਵੱਖਰਾ ਲਾ ਲੈਣਾ।
ਠੀਕ ਠੀਕ ਆ। ਹਾਂਜੀ।
ਹਾਂਜੀ
ਤੇ ਆ ਗਾਂ ਤਾਜੀ ਸੂਈ ਜੇ?
ਹਾਂਜੀ, ਇਹ ਤਾਜੀ ਦੋਵੇਂ ਤਾਜ਼ੀਆਂ ਸੂਈਆਂ ਵੀਰ ਜੀ, ਇਹ ਸਵੇਰੇ ਮਨੇਰੇ ਸੂਈਆਂ ਵੀਰ ਜੀ ਦੋ ਵਜੇ ਦੇ ਲਗਭਗ।
ਠੀਕ ਆ। ਠੀਕ ਠੀਕ ਹੈ।
ਹਾਂਜੀ
ਦੋ ਗਾਵਾਂ ਤਾਜ਼ੀਆਂ ਸੂਈਆਂ ਜਿਹੜੀਆਂ ਦੋਵਾਂ ਦੇ ਦੋਵਾਂ ਦੇ ਜੇਰਾਂ ਪਈਆਂ ਜੀ।
ਵੀਰ ਜੀ, ਦੋਵਾਂ ਦੀਆਂ ਜੇਰਾਂ ਵੱਖੋ ਵੱਖ ਰੱਖੀਆਂ ਆਪਾਂ। ਹਾਂਜੀ, ਦੋਵਾਂ ਦੀਆਂ ਜੇਰਾਂ ਰੱਖੀਆਂ। ਕਈ ਵੀਰ ਭਰਾ ਦਿੰਦੇ ਆ ਜੇਰਾਂ ਜੂਰਾਂ, ਤੁਹਾਨੂੰ ਪਤਾ ਸੂਈ ਆ, ਜੇਰ ਅਗਲੇ ਨੂੰ ਵਿਖਾ ਦੇਣੀ ਚਾਹੀਦੀ ਭੈਣ ਭਰਾ ਨੂੰ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਇਹ ਵੀਰ ਜੀ ਵਿਕੀ ਹੈਗਾ।
ਤੇ ਦੱਸੀਏ ਇਹਦੇ ਬਾਰੇ ਫਿਰ।
ਹਾਂਜੀ, ਇਹਦਾ ਸੌਦਾ ਹੋਇਆ ਜੀ।
ਅੱਛਾ, ਇਹ ਵਿਕੀ, ਇਹਦਾ ਸੌਦਾ ਹੋਇਆ ਵਾ। ਠੀਕ ਆ।
ਹਾਂਜੀ ਹਾਂਜੀ, ਇਹ ਵਿਕਣ ਵਾਲੀਆਂ ਵੀਰ ਜੀ,
ਤੇ ਆਹ ਵਿਕਣ ਵਾਲੀਆਂ ਵਾ। ਠੀਕ ਆ। ਇਹ ਤਾਜ਼ੀ ਸੂਈ ਆ ਇਹ ਵੀ?
ਇਹ ਵੀ ਤਾਜੀ ਸੂਈ ਵੀਰ ਜੀ, ਦੋਵੇਂ ਅੱਗੜ ਪਿਛੜੀ ਸੂਈਆਂ ਪੰਜ ਪੰਜ ਮਿੰਟ ਦੇ ਗੈਪ ਤੇ ਹੀ।
ਠੀਕ ਆ।
ਹਾਂਜੀ ਹਾਂਜੀ, ਇਹਨਾਂ ਸਲਾਹ ਕੀਤੀ ਸੀ ਨਾ।
ਠੀਕ ਆ ਜੀ।
ਹਾਂਜੀ, ਦੋਵਾਂ ਨੇ। ਬਾਕੀ ਵੀਰ ਜੀ ਠੰਡੀ ਧੀਰੀ, ਚਵਾ ਵੇਖੋ ਵੀਰ ਜੀ, ਚਵਾ ਵੀਰ ਜੀ ਬਹੁਤ ਸੋਹਣਾ ਲੱਗਾ।
ਤੇ ਤਾਂ ਠੀਕ ਆ।
ਹਾਂਜੀ ਹਾਂਜੀ, ਚਵਾ ਤੇ ਭਾਵੇਂ ਛੋਟਾ ਜਿਹਾ ਬੱਚਾ ਚੋਲੇ, ਏਡੀ ਠੰਡੀ ਆ।
ਤੇ ਬੱਚਾ ਕੀ ਇਹਦੇ ਮਗਰ?
ਬਾਕੀ ਬਾਕੀ ਇਹ ਇਹਦੇ ਮਗਰ ਵਿੱਚ ਹੀ ਵੱਛਾ ਜੀ, ਦੋਵਾਂ ਮਗਰ ਵੱਛੇ ਹੀ ਆ।
ਠੀਕ ਆ। ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਇਹਦੇ ਕੋ ਹੁਣ ਤੇ ਤੁਹਾਨੂੰ ਪਤਾ ਬੋਲਾ ਬਾਲਾ ਹੀ ਆ, ਧਾਰਾਂ ਧੂਰਾਂ ਦੇ ਹਜੇ ਦੋ ਢਾਈ ਕਿਲੋ ਮੈਂ ਚੋਇਆ ਇਹਦੇ ਤੋਂ।
ਹਾਂਜੀ ਹਾਂਜੀ।
ਹਾਂਜੀ, ਤੇ ਇਹ ਵੀ ਕੋਈ ਵੀਰ ਭਰਾ ਸੇਵਾ ਕਰ ਲੂਗਾ ਤੇ ਦਸ ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ। ਦਸ ਕਿਲੋ ਵੀਰ ਜੀ ਚਵਾਈ ਜਾਵੇ, ਬੜਾ ਦੁੱਧ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ
ਬਾਕੀ ਗਰਮੀ ਆ ਗਾੜੀ, ਮੌਸਮ ਵੀ ਉਹੋ ਜਿਹਾ ਵਾ।
ਹਾਂਜੀ ਹਾਂਜੀ, ਹੁਣ ਤੁਹਾਨੂੰ ਪਤਾ ਪੱਠੇ ਦੱਥੇ ਦੀ ਥੋੜੀ ਛਾਟ ਆ ਜਾਣੀ ਆ।
ਤੇ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਵੀ ਜੀ ਜਰਸੀ ਕ੍ਰੋਸ ਆ, ਬਾਕੀ ਕੱਦ ਕਾਠ ਵੀ ਮੀਡੀਅਮ ਆ, ਜਰਸੀ ਦੀ ਜਰਸੀ ਆ, ਐਚ ਐਫ ਦੀ ਐਚ ਐਫ ਆ। ਹਾਂਜੀ, ਬਾਕੀ ਥਣ ਥੁਣ ਸੋਹਣਾ ਲੱਗਾ ਵੀਰ ਜੀ। ਬਾਕੀ ਹਵਾਨੇ ਦੀ ਥੋੜੀ ਬੈਕ ਬੂਕ ਪੂਰੀ ਜ਼ਿਆਦੀ ਆ, ਜਿੰਨਾ ਗਾਂਹ ਨੂੰ ਉਨਾ ਪਿਛਾਂਹ ਨੂੰ।
ਬਾਕੀ ਤਾਜੀ ਸੂਈ ਆ, ਉਹਦੇ ਕਰਕੇ ਅੰਦਰ ਨੂੰ ਥੋੜਾ ਜਿਹਾ ਤੇਜ਼ ਭੱਜਦੀ ਹੈ।
ਜਿੰਨਾ ਕੁ ਵੀਰ ਜੀ ਦਾ ਮੁੱਲ ਕਰ ਹੀ ਦੇਣਾ ਨਾ, ਇੰਨੇ ਦੀ ਤੇ ਭਾਵੇਂ ਦੋ ਮਹੀਨੇ ਚੋ ਕੇ ਫੇਰ ਵੇਚ ਦਈਏ।
ਠੀਕ ਆ।
ਹਾਂਜੀ,
ਬਾਕੀ ਤਾਜੀ ਸੂਈ ਆ, ਜੇਰ ਇਹਨੇ ਪ੍ਰੋਪਰ ਪਾਤੀ ਆ। ਹਜੇ ਪੁੜੇ ਵੀ ਨਹੀਂ ਨੇ ਤਾਂ ਚੁੱਕੇ।
ਪੁੜੇ ਵੀਰ ਜੀ ਦੋਵਾਂ ਦੇ ਹਾਂਜੀ ਆ, ਹਜੇ ਪੁੜੇ ਉਦਾਂ ਹੀ ਆ।
ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨਾ ਮੁੱਲ ਵੀਰ ਜੀ ਰੱਖ ਦਈਏ ਇਹਦਾ ਫਿਰ ਆਪਾਂ?
ਇਹਦਾ ਵੀਰ ਜੀ ਇਹਦਾ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਕਰੀ ਜਾਈਏ ਪੈਂਤੀ ਹਜ਼ਾਰ, ਬੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਬੱਤੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ, ਕੋਈ ਗੱਲ ਨਹੀਂ।
ਕਿ ਹੋਰ ਕਰ ਦਈਏ ਵਿੱਚ ਮਨ? ਪੂਰੇ ਤੀਹ ਦੀ ਦੇ ਦਈਏ ਫਿਰ।
ਚਲੋ ਤੀਹ ਦੀ ਦੇ ਦਈਏ।
ਠੀਕ ਹੈ ਜੀ।
ਬਾਕੀ ਵੀਰ ਜੀ ਸੱਜਰ ਪੰਜੀ ਪੰਜੀ ਛੱਬੀ ਛੱਬੀ ਹਜ਼ਾਰ ਦੀਆਂ ਲੋਕ ਤੋਕੜਾਂ ਵੇਚੀ ਜਾਂਦੇ ਆ ਤੇ। ਹਾਂਜੀ ਹਾਂਜੀ
ਹਾਂਜੀ ਹਾਂਜੀ। ਹੁਣ ਇੱਕ ਆ ਗੱਬਨ ਜੇ,
ਹਾਂਜੀ ਹਾਂਜੀ ਗੱਭਣ ਵੀਰ ਜੀ ਵੱਛੀ ਹੈ, ਚੰਗੀ ਵੀਰ ਜੀ।
ਇਹ ਵੀ ਚੰਗੀ ਤਿਆਰ ਹੁੰਦੀ ਥੱਲੇ।
ਹਜੇ ਹਜੇ ਵੀਰ ਜੀ ਨੂੰ ਕੋਈ ਸੂਣ ਦਾ ਨਹੀਂ ਪਤਾ ਵੈੜ ਨੂੰ।
ਸੂਆ ਕਿੰਨਵਾਂ ਜੇ?
ਪਹਿਲਾ ਪਹਿਲਾ ਵੀਰ ਜੀ, ਪਹਿਲਣ ਵੱਛੀ ਪਲੂਣ ਵੈੜ ਆ।
ਠੀਕ ਹੈ, ਪਹਿਲਾ ਹੀ ਸੂਆ।
ਹਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਬਾਕੀ ਸੀਲ ਠੰਡੀ ਬਹੁਤ ਜ਼ਿਆਦੀ ਆ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਪੰਦਰਾਂ ਸੋਲਾਂ ਕਿਲੋ ਚਵਾਊਗੀ, ਵੱਧ ਵੀ ਚਵਾ ਸਕਦੀ ਆ, ਆਪਾਂ ਤੇ ਅੰਦਾਜ਼ਾ ਹੀ ਦੱਸਣੇ ਆ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਇਹ ਵੀਰ ਜੀ ਚੌ ਹਾਂਜੀ ਤਿਆਰ ਹੋਣੀ ਆ ਵੀਰ ਜੀ ਅੱਛੀ ਹਜੇ ਤੇ।
ਬਾਕੀ ਅਜੇ ਤਿਆਰ ਹੋਣੀ ਆ ਇਹ,
ਪਲੀ ਪੁਲੀ ਬਹੁਤ ਜ਼ਿਆਦੀ ਸੋਹਣੀ ਆ, ਜਿੰਨੀ ਵੀ ਹੈਗੀ ਵੱਛੀ ਸੋਹਣੀ ਆ।
ਚੰਗੀ ਸਾਂਭੀ ਸੁੰਭੀ ਆ ਤੇ ਕੱਦ ਕਾਠ ਵੀ ਚੰਗਾ।
ਪਿਓਰ ਵੀਰ ਜੀ ਛੇ ਦੰਦ ਆ ਮੂੰਹੋਂ, ਇਹ ਚੌਕੀ ਤੋਂ ਛਿੱਗੀ ਹੋਣ ਦਈ ਆ ਵੈੜ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਕੱਦ ਕਾਠ ਤੋਂ ਕੋਈ ਵੀਰ ਅੰਦਾਜ਼ਾ ਲਾ ਲੇ, ਵੈੜਾਂ ਦੇ ਪਹਿਲਾਂ ਦੇ ਹਿਸਾਬ ਨਾਲ ਪੂਰਾ ਫੁੱਲ ਕੱਦ ਆ ਵੈੜ ਦਾ।
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਸੋਹਣਾ ਕੱਦ ਕਾਠ ਆ ਤੇ ਥਣ ਵੀ ਦੇਖ ਸਕਦੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ ਪੂਰੀ।
ਬਾਕੀ ਪਲੀ ਪੁਲੀ ਬਹੁਤ ਜ਼ਿਆਦੀ, ਗੱਲ ਹੁੰਦੀ ਪਲੀ ਦੀ। ਠੰਡੀ ਠੰਡੀ ਵੀਰ ਜੀ, ਭਾਵੇਂ ਰੜੇ ਬੰਨ ਕੇ ਵੱਛੀ ਨੂੰ ਚੋਲੋ। ਆਹ ਵੇਖੋ ਵੀਰ ਜੀ, ਕੰਨੀਆਂ ਦਈਆਂ ਛਿੱਗੀ ਵਾਲੀਆਂ ਦਹੀਂ ਬਰਾਬਰ ਕਰਨਾ।
ਆਹ ਦੇਖ ਸਕਦੇ ਛੇ ਦੰਦ। ਠੀਕ ਹੈ ਜੀ, ਚਲੋ ਲੈ ਜਾ ਫਿਰ।
ਹਾਂਜੀ ਹਾਂਜੀ।
ਬਾਕੀ ਜਿਸ ਤਰ੍ਹਾਂ ਮਰਜ਼ੀ, ਇਹਨੂੰ ਕੋਈ ਪਰਵਾਹ ਨਹੀਂ ਆ।
ਬਾਕੀ ਵੀਰ ਜੀ ਜਿੰਨੀ ਵੀ ਤਿਆਰ ਹੁੰਦੀ ਸੋਹਣੀ ਹੁੰਦੀ ਹੈ।
ਹਾਂਜੀ
ਹਾਂਜੀ ਹਾਂਜੀ। ਬਾਕੀ ਵੀਰ ਜੀ ਨਵੇਂ ਡੰਗਰ ਦਾ ਇਹ ਹੁੰਦਾ ਵਾ, ਗਾਂ ਵੀ ਦੋ ਸੂਏ ਚੋਗੇ ਫੇਰ ਵੀਰ ਭਰਾ ਚਲੋ ਪੈਸੇ ਵੱਟੇ ਜਾਂਦੇ ਆ।
ਹਾਂਜੀ। ਤੇ ਕਿੰਨਾ ਮੁੱਲ ਰੱਖੀਏ ਵੀਰ ਜੀ ਇਹਦਾ ਫਿਰ?
ਵੀਰ ਜੀ ਆਪਾਂ ਤੇ ਮੁੱਲ ਵੀ ਮੁੱਲ ਹੀ ਇਹ ਕਰ ਦਈਦੇ ਆ ਵੀ ਚੱਲ ਜਿਹੜਾ ਵੀਰ ਭਰਾ ਕੋ ਵੇਚਣ ਵਾਲਾ ਵੀ ਖੜੇ ਤੇ ਉਹਨੂੰ ਵੀ ਚੱਲ ਦਸ ਰੁਪਏ ਬਚਣ।
ਹਾਂਜੀ ਹਾਂਜੀ
ਹਾਂਜੀ, ਹਜ਼ਾਰ ਪੰਜ ਸੌ ਵਾਲਾ ਵੀਰ ਜੀ ਕੰਮ ਕਰੀ ਜਾ, ਹਜ਼ਾਰ ਪੰਜ ਸੌ ਬਚੇ ਤੇ ਗਾਂਹ ਜਾਵੇ।
ਹਾਂਜੀ ਹਾਂਜੀ
ਹਾਂਜੀ, ਮੁੱਲ ਵੀਰ ਜੀ ਇਹਦਾ ਕਰਨ ਨੂੰ ਤੇ ਭਾਵੇਂ ਸੱਠ ਹਜ਼ਾਰ ਕਰੀ ਜਾਈਏ, ਪਚਵੰਜਾ ਹਜ਼ਾਰ ਦੀ ਦੇਣੀ ਹੈ ਵਛੀ।
ਹਾਂਜੀ। ਪਚਵੰਜਾ ਹਜ਼ਾਰ ਦੀ ਮੌਕੇ ਤੇ ਹੋਰ।
ਹਾਂਜੀ, ਭਾਵੇਂ ਅੱਜ ਵਿਕ ਜੇ ਤੇ ਭਾਵੇਂ ਸੂਗੇ ਵਿਕ ਜੇ, ਦੇਣੀ ਪਚਵੰਜਾ ਦੀ ਹੈ ਵਛੀ।
ਅੱਛਾ,
ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ। ਬਾਕੀ ਇਹਨੇ ਛੇਤੀ ਸੂ ਪੈਣਾ ਹੁਣ, ਬਹੁਤਾ ਟਾਈਮ ਨਹੀਂ ਖੜਨਾ।
ਹਾਂਜੀ ਹਾਂਜੀ ਹਾਂਜੀ। ਬਾਹਰ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਮੁੱਲ ਜਾਇਜ਼ ਕੀਤਾ ਵਾ, ਬਾਹਰ ਨਹੀਂ ਮਾਲ ਲੋ ਮਾਲ ਡੰਗਰ ਨੂੰ ਲੋਕ ਹੱਥ ਰੱਖਣ ਦਿੰਦੇ।
ਹਾਂਜੀ, ਠੀਕ ਹੈ ਜੀ,
ਹਾਂਜੀ, ਥੋੜੀ ਜਿਹੀ ਮਾਲ ਦੀ ਛਾਟ ਆ ਤੇ ਮਹਿੰਗਾ ਮਿਲਦਾ ਦਸ ਰੁਪਏ।
ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਠੰਡੀ ਧੀਰੀ ਆ, ਉਹ ਨਹੀਂ ਕੋਈ ਚੱਕਰ।
ਤੇ ਠੀਕ,
ਹਾਂਜੀ, ਤਸੱਲੀ ਪੂਰੀ ਵੀਰ ਜੀ ਕਰਕੇ ਖੜੇ ਕੋਈ ਵੀਰ ਭਰਾ, ਪਾਸ ਕਰਕੇ ਖੜੇ।
ਬਾਕੀ ਕੋਈ ਇਹ ਹੈ ਕਿ ਤੁਹਾਡੇ ਘਰੋਂ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।